ਪੰਜਾਬ ਦੇ ਹੀ ਇੱਕ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਘਰ ਰੇਡ ਵੀ ਪਈ ਹੈ। ਬਿਲਕੁਲ ਈਡੀ ਦੀ ਰੇਡ। ਈਡੀ ਤੇ ਇਨਕਮ ਟੈਕਸ ਨੇ ਇੱਕ ਸਾਂਝੀ ਕਾਰਵਾਈ ਕੀਤੀ ਹੈ। ਕਹਿੰਦੇ ਮਨੀ ਲਾਂਡਰਿੰਗ ਦਾ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਸੁੰਦਰ ਸ਼ਾਮ ਅਰੋੜਾ ਹੈ ਪੰਜਾਬ ਦੇ ਸਾਬਕਾ ਮੰਤਰੀ ਨੇ। ਪੰਜਾਬ ਦੇ ਸਾਬਕਾ ਉਦਯੋਗ ਮੰਤਰੀ ਸੁੰਦਰ ਸ਼ਾਮ ਅਰੋੜਾ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਵਧਦੀਆਂ ਨਜ਼ਰ ਆ ਰਹੀਆਂ ਨੇ। ਲੰਮੇ ਸਮੇਂ ਤੋਂ ਜਾਂਚ ਏਜੰਸੀਆਂ ਦੀ ਰਡਾਰ ਤੇ ਚੱਲ ਰਹੇ ਸਨ ਤੇ ਅੱਜ ਉਹਨਾਂ ਦੇ ਘਰੇ ਸਵੇਰੇ ਕਹਿੰਦੇ ਈਡੀ ਦੀ ਟੀਮ ਤੇ ਇਨਕਮ ਟੈਕਸ ਡਿਪਾਰਟਮੈਂਟ ਨੇ ਸਾਂਝੀ ਦਸਤਕ ਦਿੱਤੀ ਹੈ। ਮਿਲੀ ਜਾਣਕਾਰੀ ਅਨੁਸਾਰ ਟੀਮ ਨੇ ਉਹਨਾਂ ਦੇ ਹੁਸ਼ਿਆਰਪੁਰ ਸਥਿਤ ਰਿਹਾਇਸ਼ ਦੇ ਉੱਤੇ ਰੇਡ ਮਾਰੀ ਤੇ ਦਸਤਾਵੇਜ਼ਾਂ ਦੀ ਜਾਂਚ ਪੜਤਾਲ ਕੀਤੀ। ਅੱਜ ਸਵੇਰੇ ਤੜਕੇ ਈਡੀ ਦੇ ਅਧਿਕਾਰੀ ਭਾਰੀ ਸੁਰੱਖਿਆ ਦਸਤੇ ਲੈ ਕੇ ਸੁੰਦਰ ਸ਼ਾਮ ਅਰੋੜਾ ਦੇ ਘਰੇ ਪਹੁੰਚੇ। ਅਚਾਨਕ ਹੋਈ ਇਸ ਕਾਰਵਾਈ ਤੋਂ ਇਲਾਕੇ ਦੇ ਵਿੱਚ ਕਹਿੰਦੇ ਜੀ ਮਸ ਮਚ ਗਿਆ। ਦੱਸਿਆ ਜਾ ਰਿਹਾ ਕਿ ਟੀਮ ਦੇ ਨਾਲ ਅਧਿਕਾਰੀਆਂ ਦੇ ਘਰ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਦਵਾ- ਮਤਲਬ ਜਦੋਂ ਦਾਖਲ ਹੋ ਗਏ ਤਾਂ ਦਰਵਾਜ਼ੇ ਬੰਦ ਕਰ ਲਏ ਗਏ। ਕਿਸੇ ਨੂੰ ਵੀ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਅਹ ਮੋਬਾਈਲ ਫੋਨ ਤੇ ਹੋਰ ਇਲੈਕਟ੍ਰੋਨਿਕ ਗੈਜਟਾਂ ਨੂੰ ਵੀ ਈਡੀ ਨੇ ਆਪਣੇ ਕਬਜ਼ੇ 'ਚ ਲੈ ਲਿਆ। ਅਹ ਕਹਿੰਦੇ ਜੀ ਡਬਲ ਕਰਪਸ਼ਨ ਕੇਸ ਹੈ ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਹੈ। ਸੁੰਦਰ ਸ਼ਾਮ ਅਰੋੜਾ ਪਹਿਲਾਂ ਤੋਂ ਹੀ ਭ੍ਰਸ਼ਟਾਚਾਰ ਦੇ ਦੋ ਗੰਭੀਰ ਮਾਮਲਿਆਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਉੱਤੇ ਉਦਯੋਗਿਕ ਅ, ਜ਼ਮੀਨਾਂ ਦੇ ਅ, ਵੰਡ ਵੰਡਈਏ ਨੂੰ ਲੈ ਕੇ ਅ, ਮਤਲਬ ਬੇਨਿਯਮੀਆਂ ਦੇ ਕਾਰਨ ਅ, ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੇ ਦੋਸ਼ ਲੱਗੇ ਹੋਏ ਨੇ ਤੇ ਅ, ਇਸੇ ਤਰ੍ਹਾਂ ਮਤਲਬ ਕਿ ਅ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀਗਾ ਵਿਜੀਲੈਂਸ ਵਿਭਾਗ ਅ, ਹਵਾਲੇ ਨਾਲ। ਇਸ ਤੋਂ ਮਾਮਲੇ ਨੂੰ ਈਡੀ ਨੇ ਐਂਟਰੀ ਕੀਤੀ ਫਿਰ ਤੇ ਇਹ ਸੰਕੇਤ ਹੈ ਕਿ ਜਾਂਚ ਦਾ ਦਾਇਰਾ ਹੁਣ ਮਨੀ ਲਾਂਡਰਿੰਗ ਤੱਕ ਪਹੁੰਚ ਗਿਆ। ਮਨੀ ਲਾਂਡਰਿੰਗ ਦਾ ਮਤਲਬ ਵਿਦੇਸ਼ੀ ਆਮਦਨ ਦਾ ਵੀ ਇਹਦੇ ਵਿੱਚ ਸਰੋਤ ਸ਼ਾਮਲ ਹੋ ਗਏ ਨੇ। ਪੂਰਾ ਮਾਮਲਾ ਕੀ ਹੈ? ਸੁੰਦਰ ਸ਼ਾਮ ਅਰੋੜਾ ਜਦੋਂ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਸਨ, ਤਦ ਉਹਨਾਂ ਨੇ ਆਪਣੇ ਅਹੁਦੇ ਦੀ ਕਹਿੰਦੇ ਦੁਰਵਰਤੋਂ ਕੀਤੀ ਤੇ ਚਹੇਤੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਇਆ। ਇਸ ਤੋਂ ਇਲਾਵਾ ਇੱਕ ਅਧਿਕਾਰੀ ਨੂੰ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰਨ ਦੇ ਆਰੋਪ 'ਚ ਵੀ ਉਹਨਾਂ ਨੇ ਰੰਗੇ ਹੱਥੀਂ ਫੜਿਆ ਗਿਆ। ਇਨਕਮ ਟੈਕਸ ਵਿਭਾਗ ਹੁਣ ਉਹਨਾਂ ਦੇ ਵਿੱਤੀ ਲੈਣ ਦੇਣ ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲਿਆਂ ਦੀ ਜਾਂਚ ਪੜਤਾਲ ਕਰ ਰਿਹਾ ਤੇ ਦੂਸਰੇ ਪਾਸੇ ਈਡੀ ਵੀ ਇਸ ਮਾਮਲੇ 'ਚ ਸ਼ਾਮਲ ਹੋ ਗਈ ਹੈ। ਇਹਦਾ ਮਤਲਬ ਮਨੀ ਲਾਂਡਰਿੰਗ ਦਾ ਮਾਮਲਾ ਵੀ ਇਹਦੇ ਵਿੱਚ ਨਾਲ ਸ਼ਾਮਲ ਹੋ ਗਿਆ। ਤੇ ਜੀ ਕਹਿੰਦੇ ਸੂਤਰਾਂ ਦਾ ਕਹਿਣਾ ਹੈ ਕਿ ਜੇਕਰ ਈਡੀ ਨੂੰ ਬੇਨਾਮੀ ਜਾਇਦਾਦ ਦਾ ਹਵਾਲਾ ਜਾਂ ਅ, ਹਵਾਲਾ ਕਾਰੋਬਾਰੀ ਰਾਹੀਂ ਪੈਸੇ ਦਾ ਕੋਈ ਸਬੂਤ ਮਿਲਦੇ ਨੇ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਸੁੰਦਰ ਸ਼ਾਮ ਅਰੋੜਾ ਦੀ ਗ੍ਰਿਫਤਾਰੀ ਤੈਅ ਹੈ। ਟੀਮ ਘਰ ਦੇ ਬਾਹਰ ਉਹਨਾਂ ਦੇ ਕਰੀਬੀਆਂ, ਨਜ਼ਦੀਕੀਆਂ ਤੇ ਹੋਰਨਾਂ ਟਿਕਾਣਿਆਂ ਦੇ ਉੱਤੇ ਵੀ ਨਜ਼ਰ ਰੱਖ ਰਹੀ ਹੈ। ਸੋ ਸੁੰਦਰ ਸ਼ਾਮ ਅਰੋੜਾ ਦੀਆਂ ਮੁਸ਼ਕਲਾਂ ਵਧਣੀਆਂ, ਕਾਂਗਰਸ ਦੇ ਸਾਬਕਾ ਮੰਤਰੀ ਰਹੇ ਨੇ ਤੇ ਇਹ ਪਹਿਲਾਂ ਤੋਂ ਅ, ਕਈ ਵਿਵਾਦਾਂ 'ਚ ਵਿਜੀਲੈਂਸ ਦੀ ਜਾਂਚ ਚੋਂ ਨਿਕਲ ਕੇ ਮਾਮਲਾ ਈਡੀ ਇਨਕਮ ਟੈਕਸ ਤੱਕ ਗਿਆ ਹੈ। ਸੋ ਹੁਣ ਅੱਜ ਰੇਡ ਨੇ ਉਹਨਾਂ ਦੀ ਮੁਸ਼ਕਲ ਵਧਾ ਦਿੱਤੀ ਤੇ ਖਤਰਾ ਮੰਡਰਾ ਰਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਦੀ ਵੀ ਸੰਭਾਵਨਾ ਬਣ ਸਕਦੀ ਹੈ।